ਯੂਪੀ ਦੇ ਪ੍ਰਯਾਗਰਾਜ ਦੇ ਵਿੱਚ MahaKumbh ਲਗਾਤਾਰ ਚੱਲ ਰਿਹਾ ਤੇ ਇਸ MahaKumbh ਦੇ ਵਿੱਚ ਯੂਪੀ ਸਰਕਾਰ ਦੇ ਅਨੁਸਾਰ 8 ਤੋਂ ਲੈ ਕੇ 10 ਕਰੋੜ ਤੱਕ ਲੋਕਾਂ ਯਾਨੀ ਸ਼ਰਧਾਲੂਆਂ ਦੇ ਪਹੁੰਚਣ ਦੀ ਉਮੀਦ ਕੀਤੀ ਗਈ ਸੀ, ਪਰ ਬੀਤੇ ਬੁੱਧਵਾਰ ਇਸ MahaKumbh ਦੇ ਵਿੱਚ ਕੁਝ ਐਸਾ ਹੋਇਆ ਕਿ ਜਿਸ ਨੇ ਬਹੁਤ ਸਾਰੇ ਸਵਾਲ ਖੜ੍ਹੇ ਕੀਤੇ ਨੇ। ਇਹਨਾਂ ਸਵਾਲਾਂ ਦੇ ਉੱਤੇ ਹਿੰਦੁਸਤਾਨ, ਇੰਡੀਆ ਦਾ ਵੱਖ-ਵੱਖ ਮੀਡੀਆ ਜਾਂ ਅਦਾਰੇ ਕੀ ਕਹਿੰਦੇ ਨੇ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੁੱਧਵਾਰ ਨੂੰ MahaKumbh ਦੇ ਦੌਰਾਨ ਜਦੋਂ ਪਵਿੱਤਰ ਗੰਗਾ ਦਾ ਇਸ਼ਨਾਨ ਯਾਨੀ ਕਿ ਸੰਗਮ ਤੇ ਜਾ ਕੇ ਸ਼ਰਧਾਲੂ ਇਸ਼ਨਾਨ ਕਰ ਰਹੇ ਸੀ, ਤਾਂ ਇਸੇ ਦੌਰਾਨ ਇੱਕ ਭਗਦੜ ਮਚਦੀ ਹੈ, ਜਿਸ ਦੇ ਵਿੱਚ ਯੂਪੀ ਸਰਕਾਰ ਦੇ ਅੰਕੜਿਆਂ ਦੇ ਅਨੁਸਾਰ 30 ਲੋਕਾਂ ਦੀ ਮੌਤ ਹੋਈ ਹੈ ਤੇ ਕਈ ਜ਼ਖਮੀ ਨੇ ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ। ਯੂਪੀ ਸਰਕਾਰ ਜਾਂ ਫਿਰ ਕਹਿ ਲਈਏ ਕਿ ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਦੇ ਵੱਲੋਂ ਮਰਨ ਵਾਲੇ ਮੈਂਬਰਾਂ ਦੇ ਪਰਿਵਾਰਾਂ ਨੂੰ 25-25 ਲੱਖ ਰੁਪਏ ਦੇ ਮੁਆਵਜ਼ਾ ਦੇਣ ਦਾ ਐਲਾਨ ਵੀ ਕਰ ਦਿੱਤਾ ਗਿਆ। ਪਰ ਇਸ ਦੌਰਾਨ ਬਹੁਤ ਵੱਡੇ ਸਵਾਲ ਮੀਡੀਆ ਦੇ ਵੱਲੋਂ ਇਹ ਚੁੱਕੇ ਗਏ ਨੇ ਕਿ ਯੂਪੀ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਇਸ MahaKumbh ਦੇ ਦੌਰਾਨ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਗਿਆ, ਪਰ ਫਿਰ ਅਜਿਹਾ ਹੋਇਆ ਕੀ ਕਿ ਜਿਹੜਾ ਇੰਨੇ ਵੱਡੇ ਸਮਾਗਮ ਦੇ ਵਿੱਚ ਇਹ ਭੀੜ ਜਾਂ ਫਿਰ ਜਿਸ ਤਰੀਕੇ ਦੇ ਨਾਲ ਭਗਦੜ ਮੱਚਦੀ ਆ, ਉਹ ਕਿਉਂ ਵਾਪਰੀ, ਇੱਕ ਵੱਡਾ ਸਵਾਲ ਹਾਲੇ ਵੀ ਲਗਾਤਾਰ ਬਣਿਆ ਹੋਇਆ ਹੈ। ਯੂਪੀ ਸਰਕਾਰ ਦੇ ਅਨੁਸਾਰ ਇਸ ਮੇਲੇ ਦੇ ਦੌਰਾਨ 2700 CCTV ਕੈਮਰੇ ਇੰਸਟਾਲ ਕੀਤੇ ਗਏ ਸੀ, ਪਰ ਇੱਕ ਹੈਰਾਨੀ ਦੀ ਗੱਲ ਇਹ ਹੈ ਕਿ ਹਾਲੇ ਤੱਕ ਕਿਸੇ ਵੀ ਕੈਮਰੇ ਦੀ CCTV footage ਦੇ ਵਿੱਚ ਇਹ ਨਹੀਂ ਦੇਖਿਆ ਗਿਆ ਕਿ ਦਰਅਸਲ ਦੇ ਵਿੱਚ ਭਗਦੜ ਮੱਚੀ ਕਿਉਂ, ਭਗਦੜ ਮਚਣ ਦਾ ਕਾਰਨ ਅਸਲ ਦੇ ਵਿੱਚ ਕੀ ਸੀ। ਇਸ ਬਾਬਤ ਬੁੱਧਵਾਰ ਨੂੰ ਇਹ ਹਾਦਸਾ ਹੁੰਦਾ ਤੇ ਅੱਜ ਅਸੀਂ ਸ਼ਨੀਵਾਰ ਦੀ ਸ਼ਾਮ ਨੂੰ ਇਹ ਗੱਲਬਾਤ ਕਰ ਰਹੇ ਹਾਂ। ਹੁਣ ਤੱਕ ਇੰਡੀਆ ਦਾ ਮੀਡੀਆ ਜਾਂ ਫਿਰ ਫੋਰਨ ਦਾ ਮੀਡੀਆ ਇਸ ਵੱਡੇ ਹਾਦਸੇ ਤੇ ਕਹਿ ਕੀ ਰਿਹਾ, ਇਹ ਦੇਖਣ ਦੀ ਜ਼ਰੂਰਤ ਹੈ। ਸੋ ਇੱਕ ਇੱਕ ਕਰਕੇ ਕੋਸ਼ਿਸ਼ ਕਰਾਂਗੇ ਤੁਹਾਨੂੰ ਇਹਨਾਂ ਮੀਡੀਆ ਅਦਾਰਿਆਂ ਦੀਆਂ ਰਿਪੋਰਟਾਂ ਦੇ ਅਨੁਸਾਰ ਹੀ ਕੀ ਕਹਿੰਦੇ ਨੇ, ਕਿਸ ਤਰੀਕੇ ਦੇ ਨਾਲ ਇਸ ਸਿਚੁਏਸ਼ਨ ਨੂੰ ਡੀਲ ਸਰਕਾਰ ਕਰ ਰਹੀ ਹੈ, ਪ੍ਰਸ਼ਾਸਨ ਕਰ ਰਿਹਾ, ਲੋਕ ਕੀ ਕਹਿ ਰਹੇ ਨੇ, ਸਾਧ ਸੰਤ ਮਹਾਤਮਾ ਇਸ ਮਸਲੇ ਬਾਰੇ ਕੀ ਕੀ ਬੋਲ ਰਹੇ ਨੇ, ਸਭ ਕੁਝ ਤੁਹਾਨੂੰ ਦੱਸਾਂਗੇ। ਪਰ ਸਭ ਤੋਂ ਪਹਿਲਾਂ BBC ਦੀ ਰਿਪੋਰਟ ਚੱਕ ਲੈਂਦੇ ਹਾਂ। BBC ਦੀ ਰਿਪੋਰਟ ਦੇ ਅਨੁਸਾਰ ਵੀ ਉਸੇ ਤਰੀਕੇ ਦੇ ਨਾਲ ਹੈ ਕਿ 30 ਲੋਕਾਂ ਦੀ, ਸ਼ਰਧਾਲੂਆਂ ਦੀ ਇੱਥੇ ਕੁੰਭ ਦੇ ਮੇਲੇ ਦੇ ਵਿੱਚ ਬੀਤੇ ਬੁੱਧਵਾਰ ਨੂੰ ਮਚੀ ਭਗਦੜ ਦੇ ਦੌਰਾਨ ਮੌਤ ਹੋ ਗਈ ਹੈ। ਸੋ ਇਸ ਤਰੀਕੇ ਦੇ ਨਾਲ ਇਹ ਸਾਰੀ ਖਬਰ ਦੱਸੀ ਗਈ ਹੈ, ਪਰ ਇਸ ਦੇ ਦੌਰਾਨ ਕੁਝ ਸਵਾਲ ਵੀ BBC ਦੇ ਵੱਲੋਂ ਖੜ੍ਹੇ ਕੀਤੇ ਗਏ ਨੇ। ਜੇਕਰ ਅਸੀਂ ਤੁਹਾਡੇ ਨਾਲ ਸਾਂਝਾ ਕਰੀਏ ਤਾਂ the crush reportedly took place after surge of pilgrim making their way to the Sangam trampled over devotees sleeping near the river bank. ਇਹ ਕਹਿ ਰਿਹਾ ਕਿ ਭਗਦੜ ਉਸ ਵੇਲੇ ਮੱਚੀ ਜਦੋਂ ਸੰਗਮ ਦੇ ਵੱਲ ਜ਼ਿਆਦਾ ਲੋਕ ਵਧੇ, ਕਿਉਂਕਿ ਜਿਹੜਾ ਮੌਨੀ ਮੱਸਿਆ ਨੂੰ ਇਹ ਇਸ਼ਨਾਨ ਕੀਤਾ ਜਾਂਦਾ, ਦਰਅਸਲ ਦੇ ਵਿੱਚ ਹਰ ਕੋਈ ਚਾਹੁੰਦਾ ਹੈ ਕਿ ਗੰਗਾ ਤੇ ਯਮੁਨਾ ਦਾ ਜਿੱਥੇ ਸੰਗਮ ਹੁੰਦਾ, ਉਸੇ ਥਾਂ ਜਾ ਕੇ ਇਸ਼ਨਾਨ ਕੀਤਾ ਜਾਵੇ। ਇਸ ਕਰਕੇ ਉਸ ਇੱਕ ਕਿਨਾਰੇ ਦੇ ਵੱਲ ਭੀੜ ਹੈ ਜਿਹੜੀ ਜ਼ਿਆਦਾ ਵੱਧ ਗਈ ਸੀ, ਇਹ BBC ਕਹਿ ਰਿਹਾ। ਅੱਗੇ ਕਹਿ ਰਿਹਾ ਕਿ eyewitness have blamed the police and festival authorities for poor crowd control measures and not making adequate space for pilgrim to move their destination. ਕਹਿੰਦਾ ਕਿ ਇਸ ਦੇ ਵਿੱਚ ਪੁਲਿਸ ਤੇ ਪ੍ਰਸ਼ਾਸਨ ਜਾਂ ਫਿਰ ਜਿਹੜੇ ਕੁੰਭ ਦੇ ਪ੍ਰਬੰਧਕ ਨੇ, ਉਹਨਾਂ ਦੀ ਪੂਅਰ ਕਰਾਊਡ ਕੰਟਰੋਲ ਵਾਲੀ ਜਿਹੜੀ ਸਥਿਤੀ ਹੈ ਉਹ ਦੇਖੀ ਗਈ ਹੈ ਕਿ ਚੰਗੇ ਤਰੀਕੇ ਦੇ ਨਾਲ ਜਿਹੜੇ ਪ੍ਰਬੰਧਾਂ ਦਾ ਦਾਅਵਾ ਕੀਤਾ ਗਿਆ ਸੀ ਕਿ ਉਹ ਨਹੀਂ ਕੀਤੇ ਗਏ। The government in Uttar Pradesh state has launched a judicial investigation into the incident, ਕਿ ਯੂਪੀ ਸਰਕਾਰ ਨੇ, ਯਾਨੀ ਕਿ ਯੋਗੀ ਆਦਿੱਤਿਆਨਾਥ ਦੀ ਸਰਕਾਰ ਨੇ ਇਸ ਪੂਰੇ ਮਸਲੇ ਦੇ ਬਾਰੇ ਇੱਕ ਜੁਡੀਸ਼ੀਅਲ ਇਨਕੁਆਇਰੀ ਦੀ ਜਿਹੜੀ ਗੱਲ ਉਹ ਆਖ ਦਿੱਤੀ ਹੈ, ਲਾਂਚ ਕਰ ਦਿੱਤੀ ਹੈ ਕਿ ਜੁਡੀਸ਼ੀਅਲ ਇਨਕੁਆਇਰੀ ਹੋਏਗੀ, ਫਿਰ ਜਿਸ ਦਾ ਵੀ ਇਸ ਦੇ ਵਿੱਚ ਕਸੂਰ ਪਾਇਆ ਗਿਆ ਉਸ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਥੋੜਾ ਜਿਹਾ ਅੱਗੇ ਚੱਲਦੇ ਹਾਂ, ਬਾਅਦ ਦੇ ਵਿੱਚ ਵੱਡੇ ਪੱਤਰਕਾਰ ਜਿਹੜੇ ਇੰਡੀਆ ਦੇ ਨੇ ਉਹ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਦੱਸਾਂਗੇ। ਸੰਤ ਮਹਾਤਮਾ ਕਿਵੇਂ ਇਸ ਮਸਲੇ ਨੂੰ ਲੈ ਕੇ ਆਹਮੋ ਸਾਹਮਣੇ ਹੋਏ ਨੇ ਉਹ ਵੀ ਤੁਹਾਨੂੰ ਅਸੀਂ ਦੱਸਦੇ ਹਾਂ, ਪਰ ਪਹਿਲਾਂ ਇਹ ਦੱਸ ਦਿੰਦੇ ਹਾਂ ਕਿ ਅਖਿਲੇਸ਼ ਯਾਦਵ ਕੀ ਕਹਿ ਰਹੇ ਨੇ। ਅਖਿਲੇਸ਼ ਯਾਦਵ ਸਮਾਜਵਾਦੀ ਪਾਰਟੀ ਦੇ ਮੁਖੀ ਤੇ ਯੂਪੀ ਦੇ ਸਾਬਕਾ ਮੁੱਖ ਮੰਤਰੀ ਵੀ ਨੇ। ਸਮਾਜਵਾਦੀ ਇਹ ਰਿਪੋਰਟ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੰਡੀਆ ਟੁਡੇ ਦੀ ਇਹ ਰਿਪੋਰਟ ਹੈ, ਉਹਦੇ ਵਿੱਚ ਅਖਿਲੇਸ਼ ਯਾਦਵ ਦਾ ਇਹ ਬਿਆਨ ਲੱਗਿਆ ਹੋਇਆ, Akhilesh Yadav's big claim, UP hiding exact death toll in Kumbh stampede. So Akhilesh Yadav ਨੇ ਦਾਅਵਾ ਕੀਤਾ ਕਿ ਜਿਹੜੀ ਯੂਪੀ ਸਰਕਾਰ ਹੈ ਕਿ ਉਹ ਐਗਜ਼ੈਕਟ ਮੌਤਾਂ ਦੀ ਗਿਣਤੀ ਨੂੰ ਲੁਕੋ ਰਹੀ ਹੈ, ਕਿਉਂਕਿ ਯੂਪੀ ਸਰਕਾਰ ਪ੍ਰਯਾਗਰਾਜ ਪ੍ਰਸ਼ਾਸਨ ਦੇ ਅਨੁਸਾਰ 30 ਮੌਤਾਂ ਹੋਈਆਂ ਨੇ, ਪਰ ਅਖਿਲੇਸ਼ ਯਾਦਵ, ਮਾਫ ਕਰਨਾ, ਉਹਨਾਂ ਨੂੰ ਲੱਗਦਾ ਕਿ ਇਹ ਮੌਤਾਂ ਦੀ ਗਿਣਤੀ ਜ਼ਿਆਦਾ ਹੋਈ ਹੈ, 30 ਨਹੀਂ ਹੈ। ਯੂਪੀ ਸਰਕਾਰ ਕਹਿੰਦੇ ਕਿ ਮੌਤਾਂ ਦੀ ਗਿਣਤੀ ਨੂੰ ਲੁਕੋ ਰਹੀ ਹੈ। ਇਹ ਇੰਡੀਆ ਟੁਡੇ ਦੇ ਵਿੱਚ ਅਖਿਲੇਸ਼ ਯਾਦਵ ਯੂਪੀ ਦੇ ਸਾਬਕਾ ਸੀਐਮ ਰਹੇ ਨੇ ਉਹ, ਉਹਨਾਂ ਦਾ ਜਿਹੜਾ ਇਹ ਸਟੇਟਮੈਂਟ ਆ ਉਹ ਲੱਗੀ ਹੈ। ਥੋੜਾ ਜਿਹਾ ਇੱਕ ਦੱਸ ਦਿੰਦੇ ਆ ਕਿ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਅੱਜ ਕਿਉਂਕਿ ਬਜਟ ਪੇਸ਼ ਹੋਇਆ ਸੀ ਤਾਂ ਬਜਟ ਸੈਸ਼ਨ ਤੋਂ ਬਾਹਰ ਪਾਰਲੀਮੈਂਟ ਤੋਂ ਬਾਹਰ ਨਿਕਲਦੇ ਹੋਏ ਇਹਨਾਂ ਨੇ ਮੀਡੀਆ ਦੇ ਨਾਲ ਗੱਲ ਕਰਦੇ ਇਲਜ਼ਾਮ ਲਾਏ ਨੇ ਯੂਪੀ ਸਰਕਾਰ ਦੇ ਉੱਤੇ। ਥੋੜਾ ਜਿਹਾ ਅੱਗੇ ਵਧਦੇ ਹਾਂ, ਕਿਉਂਕਿ ਯੂਪੀ ਸਰਕਾਰ ਜਾਂ ਫਿਰ ਪ੍ਰਯਾਗਰਾਜ ਪ੍ਰਸ਼ਾਸਨ ਜਾਂ ਪੁਲਿਸ ਨੇ ਇਹ ਕਿਹਾ ਸੀ ਕਿ ਸ਼ਨੀਵਾਰ ਤੱਕ ਅਸੀਂ ਪੂਰੀ ਜਿਹੜੀ ਡਿਟੇਲ ਹੈ ਉਹ ਦੇ ਦਿਆਂਗੇ, ਪਰ ਹਾਲੇ ਤੱਕ ਸਰਚ ਅਸੀਂ ਕੀਤੀ ਹੈ, ਹਾਲੇ ਤੱਕ ਉਹ ਡਿਟੇਲ ਨਹੀਂ ਆਈ। ਇਸ ਬਾਰੇ ਵੀ ਇੱਕ ਖਬਰ ਲੱਗੀ ਹੋਈ ਸੀ। ਇਹ ਖਬਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਦਾ ਇੰਡੀਅਨ ਐਕਸਪ੍ਰੈਸ ਦੇ ਵੱਲੋਂ ਇਹ ਖਬਰ ਲਗਾਈ ਗਈ ਸੀ। ਕੁੰਭ ਦੇ ਵਿੱਚ ਜਿਹੜੇ ਡੀਆਈਜੀ ਨੇ ਪ੍ਰਯਾਗਰਾਜ ਦੇ, ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ footage of the incident will be thoroughly examined, including recording from cameras installed at the site. ਉਹ ਕਹਿੰਦੇ ਸੀ ਕਿ ਜਿਹੜੇ ਅਸੀਂ ਕੈਮਰਾ ਲਾਏ ਨੇ, ਸੀਸੀਟੀਵੀ ਕੈਮਰੇ ਲਾਏ ਨੇ, ਕਿ ਉਹਨਾਂ ਦੀ ਜਿਹੜੀ ਫੁਟੇਜ ਹੈ ਉਹਨਾਂ ਨੂੰ ਅਸੀਂ ਧਿਆਨ ਨਾਲ ਦੇਖਾਂਗੇ ਤੇ ਉਹਨਾਂ ਦੀ ਰਿਕਾਰਡਿੰਗ ਧਿਆਨ ਦੇ ਨਾਲ ਚੈੱਕ ਕਰਾਂਗੇ ਕਿ ਅਸਲ ਦੇ ਵਿੱਚ ਹਾਦਸਾ ਵਾਪਰਿਆ ਕਿਵੇਂ ਆ। ਹੁਣ ਇਸ ਦੇ ਦੌਰਾਨ ਇੱਕ ਹੋਰ ਗੱਲ ਵੀ ਹੈ, ਇੱਕ ਭਗਦੜ ਇੱਧਰ ਮਚੀ ਸੀ ਤੇ ਇੱਕ ਖਬਰਾਂ ਹੋਰ ਵੀ ਸੀ ਕਿ ਇੱਕ ਦੂਸਰੇ ਪਾਸੇ ਇਸ ਥਾਂ ਤੋਂ 2 ਕਿਲੋਮੀਟਰ ਦੀ ਦੂਰੀ ਤੇ ਇੱਕ ਦੂਸਰੀ ਭਗਦੜ ਵੀ ਮਚੀ ਸੀ। ਉਹਦੇ ਤੋਂ ਹਜੇ ਤੱਕ ਪ੍ਰਸ਼ਾਸਨ ਇਨਕਾਰ ਕਰ ਰਿਹਾ, ਪਰ ਖਬਰਾਂ ਉਹਦੇ ਲਈ ਵੀ ਲੱਗੀਆਂ ਨੇ। ਇੱਥੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਹੀ ਇਹ ਕਿਹਾ ਗਿਆ, ਅੱਗੇ ਕਿਹਾ ਗਿਆ ਕਿ 2 days after pre-dawn stampede near the Sangam left 30 people dead and 60 injured, police said Friday that they have decided to inquire into reports of another incident that day in the Jhusi area. Jhusi area ਪੈਂਦਾ ਕਿ ਉੱਥੇ ਵੀ ਇੱਕ ਇਸੇ ਤਰੀਕੇ ਦੀ ਭਗਦੜ ਹੋਈ ਸੀ। ਰਿਪੋਰਟਾਂ ਕਹਿ ਰਹੀਆਂ ਨੇ ਕਿ ਉੱਥੇ ਵੀ ਕੁਝ ਲੋਕ ਮਰੇ ਨੇ। ਤਾਂ ਜਿਹੜੇ ਡੀਆਈਜੀ ਨੇ ਪ੍ਰਯਾਗਰਾਜ ਦੇ, ਉਹਨਾਂ ਨੇ ਕਿਹਾ ਕਿ ਅਸੀਂ ਉਸ ਮਾਮਲੇ ਦੀ ਜਾਂਚ ਵੀ ਅਸੀਂ ਕਰਾਂਗੇ। ਇਹ ਇੱਥੇ ਜਿਹੜਾ ਬਿਆਨ ਹੈ ਉਹ ਲੱਗਿਆ ਹੋਇਆ। ਤੇ ਇਸ ਤੋਂ ਬਾਅਦ ਕਾਂਗਰਸ ਦੀ ਗੱਲ ਵੀ ਕਰਦੇ ਹਾਂ। ਕਾਂਗਰਸ ਨੇ ਇੱਕ ਸ਼ਾਂਤੀ ਪਥ ਯਾਤਰਾ ਕੱਢਣ ਦਾ ਇੱਥੇ ਐਲਾਨ ਕੀਤਾ ਕਿ ਜਿਹੜੇ ਵਿਕਟਿਮ ਨੇ, ਜਿਹੜੇ ਸ਼ਰਧਾਲੂਆਂ ਦੀ ਮੌਤ ਹੋਈ ਆ, ਉਹਨਾਂ ਦੀ ਸ਼ਾਂਤੀ ਦੇ ਲਈ ਕਾਂਗਰਸ ਪਾਰਟੀ ਹੈ ਜਿਹੜੀ ਉਹ ਇੱਕ ਪਥ ਯਾਤਰਾ ਕਰੇਗੀ। ਇਹਦਾ Vice President Jagdeep Dhankhar will visit Mahakumbh in Prayagraj on Saturday following the recent stampede that claimed at least 30 lives. ਇਹ ਵੀ ਕਿਹਾ ਗਿਆ, ਕਿਉਂਕਿ ਇਹ 2 ਦਿਨ ਪਹਿਲਾਂ ਦੀ ਖਬਰ ਹੈ, ਕੱਲ ਅੱਜ ਦੀ ਖਬਰ ਹੈ 1 ਫਰਵਰੀ ਦੀ, ਤੇ ਇਹਦੇ 'ਚ ਕਿਹਾ ਗਿਆ ਕਿ ਵਾਈਸ ਪ੍ਰੈਜ਼ੀਡੈਂਟ ਜਗਦੀਪ ਧਨਖੜ ਵਿਜ਼ਿਟ ਕਰਨਗੇ ਇੱਥੇ ਤੇ ਹਾਲ ਚਾਲ ਜਾਣਨਗੇ। ਤੇ ਇਸ ਤਰੀਕੇ ਦੇ ਨਾਲ ਇਹ ਖਬਰ ਹੈ ਤੇ ਕਾਂਗਰਸ ਦੇ ਵੱਲੋਂ ਖਬਰ ਹੈ। ਤੇ ANI ਦੇ ਵੱਲੋਂ ਇੱਕ ਟਵੀਟ ਵੀ ਕੀਤਾ ਗਿਆ ਕਿ Vice President Jagdeep Dhankhar visit Mahakumbh Kshetra in Prayagraj, ਕਿਉਂਕਿ ਇਹ ਪਹੁੰਚ ਗਏ, ਅੱਜ ਸ਼ਨੀਵਾਰ ਹੈ, ਸ਼ਨੀਵਾਰ ਨੂੰ ਕਿਹਾ ਗਿਆ ਸੀ, ਤਾਂ ਇਹ ANI ਦੇ ਵੱਲੋਂ ਟਵੀਟ ਕੀਤਾ ਗਿਆ। ANI ਦੀ ਇਹ ਅਸੀਂ ਹਵਾਲੇ ਦੇ ਨਾਲ ਤੁਹਾਨੂੰ ਦੱਸ ਰਹੇ ਹਾਂ ਕਿ ਭਾਰਤ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਵਿਜ਼ਿਟ ਕੀਤਾ, ਦੇਖਿਆ ਉੱਥੇ ਕਿ ਕਿਸ ਤਰੀਕੇ ਦੇ ਹੁਣ ਇਸ ਵੇਲੇ ਹਾਲਾਤ ਨੇ। ਇੱਕ ਹੋਰ ਬਹੁਤ ਰੌਚਕ ਜਿਹੜੀ ਗੱਲ ਆ ਉਹ ਤੁਹਾਡੇ ਨਾਲ ਥੋੜੇ ਜਿਹੇ ਇਸ ਤੋਂ ਬਾਅਦ ਸ਼ੁਰੂ ਕਰਾਂਗੇ ਕਿ ਸੰਤ ਮਹਾਤਮਾ ਕਿਸ ਤਰੀਕੇ ਨਾਲ ਇਸ ਮਸਲੇ ਨੂੰ ਲੈ ਕੇ ਆਹਮੋ ਸਾਹਮਣੇ ਹੋਏ ਨੇ। ਧੀਰੇਂਦਰ ਸ਼ਾਸਤਰੀ ਨੇ ਕਿਹਾ ਕੀ ਹੈ ਜਿਹਦੇ ਤੇ ਬਵਾਲ ਮਚਿਆ, ਤੇ ਜਿਹੜੇ ਸ਼ੰਕਰਾਚਾਰੀਆ ਨੇ ਉਹਨਾਂ ਨੇ ਧੀਰੇਂਦਰ ਸ਼ਾਸਤਰੀ ਨੂੰ ਜਵਾਬ ਕੀ ਦਿੱਤਾ, ਉਹ ਤੁਹਾਨੂੰ ਥੋੜਾ ਜਿਹਾ ਅਖੀਰ ਦੇ ਵਿੱਚ ਅਸੀਂ ਦੱਸਾਂਗੇ। ਪਰ ਇਸ ਤੋਂ ਪਹਿਲਾਂ ਥੋੜਾ ਜਿਹਾ ਰਵੀਸ਼ ਕੁਮਾਰ ਦੇ ਵੱਲ ਚੱਲਦੇ ਹਾਂ। ਰਵੀਸ਼ ਕੁਮਾਰ ਜਿਹੜੇ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਉਹ ਆਪਣੇ YouTube channel ਦੇ ਉੱਤੇ ਰੋਜ਼ ਆਪਣਾ ਪ੍ਰੋਗਰਾਮ ਦਿੰਦੇ ਨੇ, ਤੇ ਇਹਦੇ 'ਚ ਰਵੀਸ਼ ਕੁਮਾਰ ਨੇ ਇਹ ਸਵਾਲ ਖੜਾ ਕੀਤਾ ਨੈਸ਼ਨਲ ਮੀਡੀਆ ਤੇ ਕਿ ਨੈਸ਼ਨਲ ਮੀਡੀਆ ਚੁੱਪ ਕਿਉਂ ਹੈ ਇਸ ਮਸਲੇ ਨੂੰ ਲੈ ਕੇ, ਕਿਉਂ ਨੈਸ਼ਨਲ ਮੀਡੀਆ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਜਾਂਚ ਕਿਉਂ ਨਹੀਂ ਕਰ ਰਿਹਾ? ਤੇ ਉਹ ਕਹਿ ਰਹੇ ਨੇ ਕਿ ਕਿਉਂ ਨੈਸ਼ਨਲ ਮੀਡੀਆ ਘੋਖ ਕਿਉਂ ਨਹੀਂ ਕਰ ਰਿਹਾ ਕਿ ਇਹ ਰਿਪੋਰਟ ਕੱਢੀਆਂ ਜਾਣ ਕਿ ਵਾਕਈ ਦੇ ਵਿੱਚ 30 ਲੋਕਾਂ ਦੀ ਮੌਤ ਹੋਈ ਆ ਜਾਂ ਜਿਸ ਤਰੀਕੇ ਦੇ ਨਾਲ ਚਰਚਾ ਉੱਥੇ ਚੱਲ ਰਹੀ ਹੈ ਕਿ 30 ਤੋਂ ਵੱਧ ਲੋਕਾਂ ਦੀ ਮੌਤ ਹੋਈ ਹੈ, ਜਿਵੇਂ ਅਖਿਲੇਸ਼ ਯਾਦਵ ਨੇ ਦਾਅਵਾ ਕੀਤਾ ਸੀ। ਉਵੇਂ ਰਵੀਸ਼ ਕੁਮਾਰ ਨੇ ਕਿਹਾ, ਇੰਡੀਅਨ ਮੀਡੀਆ ਤੇ ਸਵਾਲ ਉਹਨਾਂ ਨੇ ਕੀਤਾ ਕਿ ਮੀਡੀਆ ਚੁੱਪ ਕਿਉਂ ਹੈ, ਮੀਡੀਆ ਇਸ ਮਾਮਲੇ ਦੀ ਘੋਖ ਕਿਉਂ ਨਹੀਂ ਕਰ ਰਿਹਾ, ਜਦੋਂ ਕਿ ਹਰ ਇੱਕ ਚੈਨਲ ਦੀਆਂ ਟੀਮਾਂ ਜਿਹੜੀਆਂ ਉਹ MahaKumbh ਤੇ ਸੀਗੀਆਂ। ਤਾਂ ਇਹ ਕਹਿੰਦੇ ਕੀ ਨੇ, ਥੋੜਾ ਜਿਹਾ ਤੁਹਾਨੂੰ ਦੱਸ ਦਿੰਦੇ ਆ ਕਿਉਂਕਿ ਪ੍ਰੋਗਰਾਮ ਜ਼ਿਆਦਾ ਵੱਡਾ ਹੈ। कुंभ में हुई भगदड़ पर मीडिया की कवरेज कहाँ है? अखबार से लेकर टीवी चैनलों तक सबने चुप्पी की चादर ओढ़ ली है। भगदड़ की घटना के कई घंटे बाद तक कोई आधिकारिक सूचना जारी नहीं हुई, ना ही करोड़ों के चैनलों और अखबारों ने सवाल पूछने की औपचारिकता निभाई। एक दो अपवाद छोड़ दें तो ज़्यादातर का हाल यही है। आखिर क्यों इतने बड़े हादसे को इस तरह से दबा दिया गया है? क्या कोई दबाव बना रहा है कि कुंभ के हादसे को कवर ना किया जाए? अगर मीडिया ने पहले से ही कुंभ को लेकर सही रिपोर्टिंग की होती तो लोगों की समस्याओं पर बात हो सकती थी। ਇਹ ਰਵੀਸ਼ ਕੁਮਾਰ ਆਪਣੇ ਪ੍ਰੋਗਰਾਮ ਦੇ ਵਿੱਚ ਇਹ ਕਹਿ ਰਹੇ ਨੇ। ਤੇ ਇੱਕ ਹੋਰ ਮਸ਼ਹੂਰ YouTube channel ਹੈਗਾ ਉਲਟਾ ਚਸ਼ਮਾ UC, ਤੇ ਇਹ ਦਾਅਵਾ ਕਰ ਰਿਹਾ ਕਿ ਪੋਲ ਖੁੱਲ ਗਈ ਹੈ ਯੂਪੀ ਸਰਕਾਰ ਦੀ, ਕਿ ਜਿਸ ਤਰੀਕੇ ਦੇ ਨਾਲ ਕਿਹਾ ਸੀਗਾ ਯੂਪੀ ਸਰਕਾਰ ਨੇ ਜਾਂ ਸੀਐਮ ਯੋਗੀ ਆਦਿੱਤਿਆਨਾਥ ਨੇ ਕਿ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਕੋਈ ਵੀ ਤੋੜ ਨਹੀਂ ਸਕਦਾ, ਸ਼ਰਧਾਲੂਆਂ ਦੀ ਸੁਰੱਖਿਆ ਅਭੇਦ ਹੈ ਕਿ ਉਹਨੂੰ ਭੇਦਿਆ ਨਹੀਂ ਜਾ ਸਕਦਾ। ਤੇ ਇਹ ਵੀ ਦਾਅਵਾ ਕੀਤਾ ਗਿਆ ਸੀ ਕਿ 2700 CCTV ਕੈਮਰੇ ਇੱਥੇ ਲਗਾਏ ਗਏ ਨੇ। ਤਾਂ ਇਸੇ ਦੌਰਾਨ ਉਲਟਾ ਚਸ਼ਮਾ ਵਾਲਿਆਂ ਨੇ ਇੱਕ ਡਿਊਟੀ ਤੇ ਤੈਨਾਤ ਇੱਕ ਜਿਹੜੀ ਕਰਮਚਾਰੀ ਆ, ਮਹਿਲਾ ਕਰਮਚਾਰੀ, ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦੇ ਆ ਕਿ ਇਸ ਦੀ ਜਿਹੜੀ ਇੱਕ ਬਾਈਟ ਆ ਜਾਂ ਇੱਕ ਵੀਡੀਓ ਬਣਾ ਕੇ ਜੋ ਇਸਨੇ ਭੇਜੀ ਸੀ, ਉਹ ਇੱਥੇ ਇਹਨਾਂ ਨੇ ਪਲੇ ਕੀਤੀ ਹੈ, ਜਿਹਦੇ ਵਿੱਚ ਇਹ ਜੋ ਮੁਲਾਜ਼ਮ ਅਸੀਂ ਦੇਖਦੇ ਹਾਂ ਕਿ ਜਿਵੇਂ ਸਿਕਿਉਰਿਟੀ ਕਰਮੀ ਆ ਜਾਂ ਮੇਲਾ ਪ੍ਰਬੰਧਕ ਦੀ ਆਪਣੀ ਸਿਕਿਉਰਿਟੀ ਲਾਈ ਗਈ ਆ, ਉਹ ਇਸ ਦੇ ਵਿੱਚ ਆਪਣਾ ਬਿਆਨ ਦੇ ਰਹੀ ਹੈ। ਤੇ ਇਸ ਦੇ ਵਿੱਚ ਇਹ ਕਹਿ ਰਹੀ ਹੈ ਪੁਲਿਸ ਨੂੰ ਕਿ ਜਲਦੀ ਇੱਥੇ ਜਿਹੜੇ ਹਾਲਾਤ ਨੇ ਬੜੇ ਖਰਾਬ ਹੋ ਗਏ ਨੇ, ਕਿ ਜਲਦੀ ਹੈ ਜਿਹੜੀ ਇੱਥੇ ਫੋਰਸ ਭੇਜੀ ਜਾਵੇ। DIG ਨੂੰ ਇਹ ਅਪੀਲ ਕਰ ਰਹੀ ਸੀ ਉੱਥੇ ਕਿ ਇੱਥੇ ਬਹੁਤ ਹਾਲਾਤ ਖਰਾਬ ਨੇ। ਇਹ ਦੱਸ ਰਹੀ ਹੈ ਕਿ ਜਿਹੜੇ ਬੱਚੇ ਸੀਗੇ ਉਹਨਾਂ ਨੂੰ ਅਸੀਂ ਇੱਕ ਪਾਸੇ ਸੁਰੱਖਿਅਤ ਬਿਠਾ ਲਿਆ, ਪਰ ਪਿੱਛੇ ਹਾਲਾਤ ਬਹੁਤ ਖਰਾਬ ਨੇ, ਜਲਦੀ ਸਿਕਿਉਰਿਟੀ ਫੋਰਸਸ ਭੇਜੀਆਂ ਜਾਣ। ਪਰ ਮੌਕੇ ਤੇ ਬਹੁਤ ਘੱਟ ਪੁਲਿਸ ਕਰਮਚਾਰੀ ਇੱਥੇ ਨਜ਼ਰ ਆਏ। ਪਰ ਸਭ ਤੋਂ ਵੱਡਾ ਸਵਾਲ ਸਾਰੇ ਪਾਸੇ ਇਹੀ ਚੱਲ ਰਿਹਾ ਕਿ ਭਗਦੜ ਮਚੀ ਕਿਉਂ, ਭਗਦੜ ਮਚੀ ਦਾ ਕਾਰਨ ਕੀ ਹੈ? ਕਿ ਕਿਸੇ ਨੇ ਸ਼ਰਧਾਲੂਆਂ ਨੂੰ ਧੱਕੇ ਨਾਲ ਪਿੱਛੇ ਕੀਤਾ, ਜਾਂ ਕਈ ਵਾਰ ਹੋ ਜਾਂਦਾ ਹੈ ਕਿ ਕਿਸੇ ਗਲਤ ਤਰੀਕੇ ਦੇ ਨਾਲ ਕੋਈ ਅਫਵਾਹ ਉਡਾ ਦਿੱਤੀ ਜਾਂਦੀ ਹੈ, ਕਿ ਉਸ ਤਰੀਕੇ ਦੀ ਅਫਵਾਹ ਤੋਂ ਡਰ ਕੇ ਸ਼ਰਧਾਲੂ ਭੱਜੇ, ਜਾਂ ਕਿਸ ਨੇ ਸ਼ਰਧਾਲੂਆਂ ਨੂੰ ਭੱਜਣ ਤੋਂ ਮਜਬੂਰ ਕਰ ਦਿੱਤਾ ਕਿ ਇੰਨੀ ਭਗਦੜ ਮਚੀ ਕਿ ਜਦੋਂ ਕੁਝ ਲੋਕ ਇਸ ਭਗਦੜ ਦੇ ਵਿੱਚ ਡਿੱਗ ਗਏ ਤਾਂ ਲੋਕ ਉਹਨਾਂ ਨੂੰ ਮਿੱਧਦੇ ਹੋਏ ਅੱਗੇ ਗਏ, ਜਿਸ ਕਰਕੇ ਉਹਨਾਂ ਲੋਕਾਂ ਦੀ ਮੌਤ ਹੋਈ ਹੈ। ਸੋ ਇੱਥੇ ਇਹ ਸਵਾਲ ਖੜਾ ਕੀਤਾ ਗਿਆ। ਤੇ ਅੱਗੇ ਥੋੜਾ ਜਿਹਾ ਚੱਲਦੇ ਹਾਂ, ਇੰਡੀਪੈਂਡੈਂਟ ਦੀ ਇੱਕ ਰਿਪੋਰਟ ਹੈ, ਇਹ ਕੀ ਹੈ ਇਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। How excitement of Hindu pilgrims turn to death and chaos at Mela Kumbh. ਇਹਨਾਂ ਨੇ ਇੱਕ ਰਿਪੋਰਟ ਪੇਸ਼ ਕੀਤੀ ਹੈ ਕਿ ਜਿਹੜੀ ਇੰਨੀ ਐਕਸਾਈਟਮੈਂਟ ਸੀ ਉਹ ਡੈਥ ਦੇ ਵਿੱਚ ਬਦਲੀ ਕਿਉਂ ਹੈ। ਇਹ ਕਾਫੀ ਲੰਬੀ ਚੌੜੀ ਰਿਪੋਰਟ ਹੈ, ਇਹਦੇ ਵਿੱਚ ਪੜ੍ਹਨ ਨੂੰ ਥੋੜਾ ਜਿਹਾ ਟਾਈਮ ਜ਼ਿਆਦਾ ਲੱਗ ਜਾਏਗਾ, ਪਰ ਜੇ ਇੱਥੋਂ ਪੜ੍ਹੀਏ ਆਪਾਂ। In the small hour of Wednesday, tragedy struck at the Mahakumbh Mela in India's Prayagraj. A stampede near the Sangam Ghat before dawn killed at least 30 people and the left 60 injured. ਕਿ 60 ਜ਼ਖਮੀ ਵੀ ਹੋਏ ਨੇ, 30 ਦੀ ਮੌਤ ਹੋਈ ਹੈ। ਅੱਗੇ ਇਹਨਾਂ ਨੇ ਕੁੰਭ ਮੇਲੇ ਬਾਰੇ ਆਪਣਾ ਇਹ ਦੱਸਿਆ ਹੋਇਆ। ਤੇ ਹੁਣ ਗੱਲ ਕਰਦੇ ਹਾਂ ਜਿਹੜੀ ਮੈਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਸੰਤ ਮਹਾਤਮਾ ਇਸ ਮਸਲੇ ਨੂੰ ਲੈ ਕੇ ਆਹਮੋ ਸਾਹਮਣੇ ਹੋਏ ਨੇ। ਹੁਣ ਉਹ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਅਭਿਸ਼ਾਰ ਸ਼ਰਮਾ ਤੁਸੀਂ ਸਾਰੇ ਜਾਣਦੇ ਹੋ, ਇੱਕ ਚੰਗੇ ਨਾਮਵਰ ਪੱਤਰਕਾਰਾਂ ਦੇ ਵਿੱਚੋਂ ਇੱਕ ਨੇ। ਤੇ ਇੱਥੇ ਤੁਹਾਨੂੰ ਦੱਸ ਦਿੰਦੇ ਆ, ਪੰਜਾਬੀ ਜਾਣਦੇ ਨੇ ਨਿੱਕੂ ਵਾਲੇ ਬਾਬਾ ਜੀ ਕਰਕੇ ਪੰਡਿਤ ਧੀਰੇਂਦਰ ਸ਼ਾਸਤਰੀ। ਪੰਡਿਤ ਧੀਰੇਂਦਰ ਸ਼ਾਸਤਰੀ ਨੇ ਹੁਣ ਇੱਥੇ ਬਿਆਨ ਦਿੱਤਾ ਸੀਗਾ ਕੁੰਭ ਦੇ ਵਿੱਚ ਭਗਦੜ ਦੇ ਦੌਰਾਨ ਜਿਹੜੇ ਲੋਕ ਮਰੇ ਨੇ ਉਹਨਾਂ ਦੇ ਰਿਗਾਰਡਿੰਗ। ਧੀਰੇਂਦਰ ਸ਼ਾਸਤਰੀ ਬਿਆਨ ਕੀ ਦੇ ਰਹੇ? ਧੀਰੇਂਦਰ ਸ਼ਾਸਤਰੀ ਨੇ ਕਿਹਾ ਕਿ ਜਿਹੜੇ ਲੋਕ ਗੰਗਾ ਦੇ ਕਿਨਾਰੇ ਪ੍ਰਾਣ ਤਿਆਗ ਗਏ, ਇਸ ਤੋਂ ਚੰਗੀ ਗੱਲ ਹੋਰ ਕੀ ਹੋ ਸਕਦੀ ਹੈ, ਇਹ ਤਾਂ ਸਿੱਧਾ ਮੋਕਸ਼ ਪਾਉਣ ਵਾਲੀ ਗੱਲ ਹੈ। ਇਹ ਧੀਰੇਂਦਰ ਸ਼ਾਸਤਰੀ ਦਾ ਬਿਆਨ ਆਇਆ ਤੇ ਇਹਨੂੰ ਕਾਊਂਟਰ ਕਿਸੇ ਹੋਰ ਨੇ ਨਹੀਂ ਕੀਤਾ, ਹਿੰਦੂ ਧਰਮ ਦੇ ਸਭ ਤੋਂ ਵੱਡੇ ਸ਼ੰਕਰਾਚਾਰੀਆ ਉਹਨਾਂ ਨੇ ਕੀਤਾ ਹੈਗਾ ਆ। ਤੇ ਉਹਨਾਂ ਦੀ TV9 ਦੇ ਵੱਲੋਂ, TV9 Bharat ਵਰਸ਼ ਦੇ ਵੱਲੋਂ ਇੱਕ ਬਾਈਟ ਵੀ ਜਿਹੜੀ ਪਲੇ ਕੀਤੀ ਗਈ ਹੈ, ਉਸ ਨੂੰ ਲੈ ਕੇ ਅਭਿਸ਼ਾਰ ਸ਼ਰਮਾ ਨੇ ਆਪਣਾ ਇਹ ਸ਼ੋਅ ਕੀਤਾ। ਤੇ ਧੀਰੇਂਦਰ ਸ਼ਾਸਤਰੀ ਦੇ ਇਸ ਜਵਾਬ ਦੇ ਵਿੱਚ ਜਿਹੜੇ ਸ਼ੰਕਰਾਚਾਰੀਆ ਨੇ ਉਹ ਕਹਿੰਦੇ ਕਿ ਜੇ ਇਸ ਤਰੀਕੇ ਦੇ ਨਾਲ ਗੰਗਾ ਦੇ ਕਿਨਾਰੇ ਭਗਦੜ ਦੇ ਵਿੱਚ ਜਿਹੜੇ ਲੋਕ ਮਰੇ ਨੇ, ਜੇ ਉਹਨਾਂ ਨੂੰ ਧੀਰੇਂਦਰ ਸ਼ਾਸਤਰੀ ਸਮਝਦੇ ਨੇ ਕਿ ਤੁਹਾਨੂੰ ਮੋਕਸ਼ ਮਿਲ ਗਿਆ, ਤਾਂ ਸ਼ੰਕਰਾਚਾਰੀਆ ਜੀ ਕਹਿ ਰਹੇ ਨੇ ਧੀਰੇਂਦਰ ਸ਼ਾਸਤਰੀ ਨੂੰ ਕਿ ਮੈਂ ਤੁਹਾਨੂੰ ਧੱਕਾ ਦੇਣ ਦੇ ਲਈ ਤਿਆਰ ਹਾਂ, ਕਿ ਤੁਸੀਂ ਉਹਨਾਂ ਲੋਕਾਂ ਵਾਂਗੂ ਮਰ ਕੇ ਮੋਕਸ਼ ਪ੍ਰਾਪਤ ਕਰਨਾ ਚਾਹੁੰਦੇ ਹੋ। ਇਹ ਸ਼ੰਕਰਾਚਾਰੀਆ ਦਾ ਸਭ ਤੋਂ ਵੱਡਾ ਜਿਹੜਾ ਸਵਾਲ ਹੈ ਉਹ ਧੀਰੇਂਦਰ ਸ਼ਾਸਤਰੀ ਨੂੰ ਹੈ, ਜਾਂ ਕਹਿ ਦਈਏ ਕਿ ਕਾਊਂਟਰ ਅਟੈਕ ਸ਼ੰਕਰਾਚਾਰੀਆ ਦੇ ਵੱਲੋਂ ਕੀਤਾ ਗਿਆ ਤੇ ਸਾਧੂ ਸੰਤ ਜਿਹੜੇ ਨੇ, ਮਹਾਂਪੁਰਖ ਨੇ, ਉਹ ਕਾਫੀ ਜ਼ਿਆਦਾ ਨਾਰਾਜ਼ ਵੀ ਦੱਸੇ ਜਾ ਰਹੇ ਨੇ ਯੋਗੀ ਸਰਕਾਰ ਦੇ ਖਿਲਾਫ ਕਿ ਇਹ ਪ੍ਰਬੰਧ ਜਿਸ ਤਰੀਕੇ ਨਾਲ ਦਾਅਵਾ ਕੀਤਾ ਗਿਆ ਸੀ ਉਸ ਹਿਸਾਬ ਦੇ ਨਹੀਂ ਰਹੇ। ਜਦੋਂ ਪਤਾ ਸੀ ਕਿ 8 ਤੋਂ 10 ਕਰੋੜ ਲੋਕ ਤੁਹਾਨੂੰ ਪਤਾ ਹੈ ਕਿ ਪਹੁੰਚਣਗੇ ਇਸ MahaKumbh ਦੇ ਵਿੱਚ, ਤਾਂ ਹਰ ਦਿਨ ਹਿਸਾਬ ਲਾਓ ਕਿ ਕਿੰਨੇ ਲੱਖਾਂ ਕਰੋੜਾਂ ਦੇ ਵਿੱਚ ਜਿਹੜੇ ਨੇ ਸ਼ਰਧਾਲੂ ਇੱਥੇ ਪਹੁੰਚ ਰਹੇ ਸੀ। ਬਹੁਤ ਸਾਰੀਆਂ ਵੀਡੀਓਜ਼ ਅਸੀਂ ਦੇਖੀਆਂ ਨੇ, ਤੁਸੀਂ ਵੀ ਦੇਖੀਆਂ ਹੋਣੀਆਂ, ਜਿਨ੍ਹਾਂ ਦੇ ਵਿੱਚ ਲੋਕ ਬਿਲਕੁਲ ਫਸੇ ਖੜੇ ਨੇ, ਤਿਲ ਸੁੱਟਣ ਜੋਗੀ ਥਾਂ ਨਹੀਂ ਹੈ। ਤੇ ਇਸ ਤਰੀਕੇ ਦੇ ਮਾਹੌਲ ਦੇ ਵਿੱਚ ਜੇ ਭਗਦੜ ਮਚ ਜਾਂਦੀ ਹੈ ਤਾਂ ਸਾਫ਼ ਤੌਰ ਤੇ ਜ਼ਾਹਿਰ ਹੈ ਕਿ ਬਹੁਤ ਸਾਰੇ ਲੋਕ ਜਾਨਾਂ ਗਵਾ ਸਕਦੇ ਸੀ। ਤਾਂ ਇਸੇ ਤਰੀਕੇ ਦੇ ਨਾਲ ਹੋਇਆ ਤੇ ਇਹੀ ਸਵਾਲ ਕੁਝ ਚੋਣਵਾ ਮੀਡੀਆ ਚੁੱਕ ਰਿਹਾ, ਬਾਕੀ ਮੀਡੀਆ ਕਿਉਂ ਨਹੀਂ ਚੁੱਕ ਰਿਹਾ? ਇਸ ਤੇ ਰਵੀਸ਼ ਕੁਮਾਰ ਨੇ ਸਵਾਲ ਖੜੇ ਕੀਤੇ ਨੇ ਕਿ ਹੁਣ ਨੈਸ਼ਨਲ ਮੀਡੀਆ ਜਾਂ ਜਿਹਨੂੰ ਗੋਦੀ ਮੀਡੀਆ ਦੇ ਨਾਂ ਨਾਲ ਜਾਣਿਆ ਜਾਂਦਾ ਕਿ ਉਹ ਕਿਉਂ ਨਹੀਂ ਬੋਲ ਰਿਹਾ, ਉਹ ਜਾਂਚ ਆਪਣੀ ਕਿਉਂ ਨਹੀਂ ਕਰ ਰਿਹਾ। ਯੂਪੀ ਸਰਕਾਰ ਨੇ ਕਿਹਾ ਸੀ ਕਿ ਸ਼ਨੀਵਾਰ ਤੱਕ ਅਸੀਂ ਪੂਰੀ ਜਿਹੜੀ ਡਿਟੇਲ ਹੈ ਡੈਥਸ ਦੀ ਉਹ ਸਾਂਝੀ ਕਰ ਦਿਆਂਗੇ, ਪਰ ਹਜੇ ਤੱਕ ਮੈਨੂੰ ਤਾਂ ਇੱਥੇ ਕਿਤੇ ਨਜ਼ਰ ਨਹੀਂ ਆਈ। ਪਰ ਹਾਂ, ਭਾਰਤ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਜ਼ਰੂਰ ਵਿਜ਼ਿਟ ਕੀਤਾ ਆ। ਹੁਣ ਬਾਅਦ ਦੇ ਵਿੱਚ ਵਿਜ਼ਿਟ ਕਰਨਗੇ ਵੀ ਤਾਂ ਕਰਕੇ ਸਿਰਫ ਹਾਲ ਹੀ ਜਾਣ ਸਕਦੇ ਨੇ, ਜ਼ਿਆਦਾ ਕੁਝ ਨਹੀਂ ਹੋ ਸਕਦਾ। ਯੂਪੀ ਸਰਕਾਰ ਨੇ ਥੋੜਾ ਜਿਹਾ ਪੀੜਤਾਂ ਦੇ ਮੱਲਮ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਲੋਕ ਮਰੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਹਰ ਇੱਕ ਨੂੰ 25-25 ਲੱਖ ਰੁਪਏ ਦਾ ਮੁਆਵਜ਼ਾ ਦੇਣ ਦਾ ਐਲਾਨ ਯੂਪੀ ਸਰਕਾਰ ਦੇ ਵੱਲੋਂ ਕੀਤਾ ਗਿਆ। ਬਾਕੀ ਇਹ ਮੀਡੀਆ ਰਿਪੋਰਟਾਂ ਦੇ ਹਿਸਾਬ ਦੇ ਨਾਲ ਸੀ। ਤੁਸੀਂ ਇਸ ਹਾਦਸੇ ਨੂੰ ਲੈ ਕੇ ਕਿਸ ਨੂੰ ਕਸੂਰਵਾਰ ਸਮਝਦੇ ਹੋ ਜਾਂ ਤੁਹਾਡਾ ਕੀ ਮੰਨਣਾ ਕਿ ਹਾਦਸਾ ਕਿਉਂ ਹੋਇਆ, ਕੀ ਰੋਕਿਆ ਜਾ ਸਕਦਾ ਸੀ, ਤੁਹਾਡੇ ਵਿਚਾਰ ਕੀ ਕਹਿੰਦੇ ਨੇ, ਇਹ ਵੀ ਬੇਹੱਦ ਇੰਪੋਰਟੈਂਟ ਰੱਖਦੇ ਨੇ। ਸੋ ਆਪਣੇ ਵਿਚਾਰਾਂ ਨੂੰ ਤੁਸੀਂ ਸਾਡੇ ਤੱਕ ਕਮੈਂਟਾਂ ਦੇ ਜ਼ਰੀਏ ਜ਼ਰੂਰ ਪਹੁੰਚਾਇਓ। ਹੋ ਸਕਦਾ ਕਿ ਤੁਹਾਡੇ ਕਮੈਂਟਾਂ ਨੂੰ ਰੀਡ ਕਰਕੇ ਸਾਨੂੰ ਵੀ ਕੋਈ ਹੋਰ ਜਿਹੜੀ ਜਾਣਕਾਰੀ ਹੈ ਉਹ ਮਿਲ ਸਕਦੀ ਹੈ। SMTV ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।